ਇਹਨੂੰ ਸਿਖਾਇਆ ਆਪਾਂ ਸ਼ੇਕ ਕਰਨਾ। ਨੋ ਨੋ ਸ਼ੇਕ, ਗੁੱਡ ਬੱਚਾ।
ਓ ਇਹ ਬਹੁਤ ਜ਼ਹਿਰੀਲਾ।
ਇਹ
ਹਾਂਜੀ ਫਰੈਂਡਸ, ਅਸੀਂ ਨਾ ਹੁਣੇ ਉੱਠੇ ਸੀਗੇ ਤੇ 7 ਕੁ ਵਜੇ ਦਾ ਟਾਈਮ ਆ ਸਵੇਰ ਦਾ, ਤੇ ਮੈਂ ਚੱਲਿਆ ਸੀਗਾ ਬਾਥਰੂਮ ਤੇ ਦੇਖਿਆ ਟੱਪ ਦੇ ਵਿੱਚ ਇੱਕ ਹੋਰ ਚੀਜ਼ ਆ ਤੇ ਉਹ ਤੁਹਾਨੂੰ ਮੈਂ ਦਿਖਾਉਂਦਾ ਵਾਂ। ਆਹ ਦੇਖੋ ਜੀ, ਬਹੁਤ ਜ਼ਹਿਰੀਲਾ ਸੱਪ ਏ। ਆਹ ਦੇਖੋ, ਟੱਪ 'ਚ ਬੈਠਾ ਸੀਗਾ, ਆਪਾਂ ਦੇਖਿਆ। ਨਿਆਣੇ ਵੀ ਅਜੇ ਸੁੱਤੇ ਸੀਗੇ ਤੇ ਮੈਡਮ ਜੀ ਵੀ ਉੱਠ ਗਏ ਆ।
ਕੀ ਹੋਇਆ? ਫੇਰ ਸੱਪ ਆ ਗਿਆ?
ਆਹੋ।
ਕਿੱਥੇ ਆ?
ਆ ਜਾ। ਹਾਂ, ਡਰ ਲੱਗਦਾ?
ਡਰ ਲੱਗਦਾ।
ਅੱਗੇ ਹੋ ਜਾ, ਅੱਗੇ ਹੋ ਕੇ ਦੇਖ।
ਹੂੰ।
ਹੈਗਾ ਛੋਟਾ ਜਿਹਾ ਬੱਚਾ ਹੀ ਹੈ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਚੁੱਕ ਕੇ ਲੈ ਜਾਵਾਂਗੇ ਟੱਪ ਦੇ ਸਮੇਤ ਹੀ ਤੇ ਇਹਨੂੰ ਸੁੱਟ ਕੇ ਆਵਾਂਗੇ।
ਇਹ ਕਿੰਨਾ?
ਹਾਂ, ਆਵੇ, ਓਹੋ, ਇਹ ਬਹੁਤ ਜ਼ਹਿਰੀਲਾ ਸੱਪ ਆ।
ਨਾ।
ਹੁਣ ਮੈਡਮ ਜੀ ਮੂੰਹ ਧੋਣ ਲੱਗੇ ਆ, ਫਰੈਸ਼ ਹੋਣ ਡੇ ਸਵੇਰੇ ਸਵੇਰੇ। ਤੇ ਚੱਲਿਆ ਮੈਂ ਇਹਨੂੰ ਫੇਰ ਸੁੱਟਣ ਢਾਬ 'ਚ, ਉੱਥੇ ਸੁੱਟ ਦਿੰਦੇ ਆ। ਪਹਿਲਾਂ ਵੀ ਸੁੱਟ ਕੇ ਆਏ ਸੀ, ਹੁਣ ਫੇਰ ਆ ਵੇਖੋ। ਲੈ ਜੇ ਕਿਤੇ ਇਹੋ ਜਿਹਾ ਦਿਖੇ।
ਉਹ
ਇਹ ਬਹੁਤ ਜ਼ਹਿਰੀਲਾ ਤੇ ਵੇਖਿਆ ਤੇ ਇੱਥੇ।
ਹੁਣ ਸੱਪ ਬਣਨ ਦਿਆ ਵਾ।
ਆਹੋ, ਨਹੀਂ ਸੱਪ ਨਹੀਂ, ਪੂਰਾ ਸੱਪ ਹੀ ਆ ਗਿਆ ਇੱਕ ਹਿਸਾਬ ਦਾ।
ਸੱਪ ਬਣ ਗਿਆ ਕਿ ਤੈਨੂੰ ਜਿੰਦਾ ਹੀ ਤੇ।
ਇਹ ਬਹੁਤ ਜ਼ਿਆਦਾ ਜ਼ਹਿਰੀਲਾ ਹੈ।
ਤੇ ਮੇਰੀ ਬਾਂਹ ਕਾਹਤੋਂ ਫੜੀ? ਤੇਰੇ ਕੋਲ ਉੱਡ ਕੇ ਮਰਿਆ।
ਇਹ ਸੁੱਟ ਦਿੱਤਾ ਆ ਜੀ ਆਪਾਂ, ਇਹਨੂੰ ਮਾਰਿਆ ਨਹੀਂ, ਮਾਰਨਾ ਕਾਹਨੂੰ ਆ, ਜਾਨਵਰ ਅਧਿਕਾਰ ਆ ਰਹਿਣ ਦਾ। ਪਤਾ ਨਹੀਂ ਕਿਸ ਤਰ੍ਹਾਂ ਪਹੁੰਚ ਗਿਆ ਘਰੇ, ਇਸ ਤਰ੍ਹਾਂ ਆ ਹੀ ਜਾਂਦੀਆਂ ਇਸ ਤਰ੍ਹਾਂ ਚੀਜ਼ਾਂ, ਕੋਈ ਪਤਾ ਨਹੀਂ ਲੱਗਦਾ। ਚਲੋ ਸਾਡਾ ਕੰਮ ਸੀਗਾ ਇਹਨੂੰ ਦੂਰ ਸੁੱਟ ਕੇ ਆਉਣਾ ਤੇ ਦੂਰ ਸੁੱਟ ਦਿੱਤਾ ਹੈ।
ਪਤਾ ਹੈ।
ਹਾਂ, ਦੂਰ ਹੀ ਸੁੱਟਿਆ, ਉੱਥੇ ਅੱਗੇ ਜੇ ਕਰਕੇ ਸੁੱਟ ਦਿੱਤਾ।
ਦੂਰ ਤੇ ਸੁੱਟਣਾ ਹੈ। ਅੱਛਾ।
ਹਾਂ, ਇਹ ਪਤਾ ਨਹੀਂ ਰੋਜ਼ ਹੀ ਆ ਜਾਂਦੇ ਆ।
ਹਾਂ, ਕਿੰਨੇ।
ਹਾਂ, ਕੱਲ੍ਹ ਅਜੇ ਸੁੱਟਿਆ ਇੱਕ ਤੇ ਅੱਜ ਫੇਰ ਆ ਗਿਆ ਵਾ।
ਹਾਂ। ਹਾਂ।
ਚਲੋ ਕੋਈ ਨਾ।
ਬੱਚੇ ਬੁੱਚੇ ਸੁੱਟੇ ਹੋਣੇ ਨਾਲ।
ਇੱਥੇ ਬਸ ਆਪਾਂ ਇੱਥੇ ਲੱਗ ਹੀ ਤੁਹਾਨੂੰ ਪਤਾ ਸਾਰੇ ਆਹ ਢਾਬ ਆ ਤੇ ਨਾਲੇ ਸਾਡੇ ਅਜੇ ਘਰ ਵੀ ਪਲਸਤਰ ਨਹੀਂ ਹੋਇਆ ਨਾ, ਤੇ ਉਹ ਇੱਟਾਂ ਦੇ ਵਿੱਚ ਛੇਕ ਆ ਤੇ ਹੋ ਸਕਦਾ ਆਉਂਦੀ ਆ ਗਿਆ ਹੋਵੇ, ਹੋ ਸਕਦਾ।
ਖੇਤ ਆ ਨਾਲੇ।
ਚਲੋ ਕੋਈ ਨਾ।
ਪੈ ਗਿਆ ਤੂੰ ਆਪ ਦੁੱਧ ਲਿਆ, ਫੇਰ ਲੰਮੇ ਪੈ ਗਿਆ ਆ ਕੇ।
ਜਾ ਲੈ ਆ ਦੁੱਧ।
ਉੱਠ, ਤੂੰ ਵੀ ਉੱਠ, ਲੰਮੇ ਪੈ ਗਿਆ ਫੇਰ। ਜਾ, ਤੂੰ ਵੀ ਉੱਠ, ਲੰਮੇ ਪੈ ਗਿਆ ਵਾ।
ਆਵੇ।
ਆਹ ਮੈਨੂੰ ਤਾਂ ਲੱਗਦਾ ਆ ਚੜ੍ਹ ਨਹੀਂ ਸਕਦਾ ਮੈਨੂੰ ਲੱਗਦਾ, ਜਾਂ ਕੰਧ ਤੇ ਚੜਦਾ ਚੜਦਾ ਡਿੱਗ ਗਿਆ ਹੈ, ਉੱਪਰ ਜਾਣ ਗਿਆ ਹੋਣਾ।
ਟੱਬ 'ਚ ਕਿੱਦਾਂ ਪਹੁੰਚੇ? ਚੜ੍ਹ ਤੇ ਸਕਦਾ ਨਹੀਂ ਟੱਬ 'ਚ। ਹਾਂ। ਹਾਂ, ਵਾਕਈ ਆ ਕੰਧ ਵੀ ਆਪਣੀ ਲੱਗ ਗਿਆ ਨਾ ਉੱਥੇ। ਆਹ ਕੰਧ ਤੋਂ ਹੋ ਸਕਦਾ ਇੱਥੋਂ ਉੱਪਰ ਚੜ੍ਹਦਾ ਹੋਵੇ ਤੇ ਇੱਥੇ ਦੇ ਵਿੱਚ ਡਿੱਗ ਪਿਆ ਸਿੱਧਾ ਹੀ ਥੱਲੇ। ਚਲੋ ਮਹਾਰਾਜ, ਡੋਗੀ ਨੂੰ ਲੈ ਕੇ ਜਾਓ, ਘੁਮਾ ਕੇ ਲਿਆਓ। ਸੁਖਾਬ ਚੱਲਿਆ ਦੁੱਧ ਲੈਣ ਲਈ। ਇਹੋ ਸੁਬਾਹ ਦਾ ਸਮਾਂ ਹੁੰਦਾ ਜਦੋਂ ਇਹ ਚੀਜ਼ਾਂ ਲਿਆਉਣੀਆਂ ਪੈਂਦੀਆਂ।
जो कि बहुत मतलब खंडर सा था, बहुत पुराना सा था, तो हम उसको नया बनवा रहे हैं।
ਆਹ ਵੇਖੋ। ਪਤਾ ਨਹੀਂ ਕਿਹੜਾ vlog ਆ, ਨਵਾਂ ਹੀ ਆਇਆ ਓਏ।
गवर्नमेंट स्कूल है छोटे बच्चों का पहाड़ पे, कि भाई बच्चों के पास ना पहाड़ों में।
ਅੱਛਾ, ਇੱਧਰ ਮੈਡਮ ਜੀ ਤਿਆਰੀ ਕਰਨ ਦੇ ਚਾਹ ਪਾਣੀ ਦੀ। ਹਾਂ, ਕਿੰਨਾ ਕੁ ਟਾਈਮ ਆ?
ਥੋੜਾ ਹੀ ਆ।
ਮੈਡਮ ਜੀ ਆ ਗਏ ਚਾਹ ਲੈ ਕੇ।
ਚਾਹ ਆਪਾਂ ਬਣਾ ਲਈ ਆ, ਹੁਣ ਆਪਾਂ ਪੀਣ ਲੱਗੇ ਆ ਚਾਹ, ਨਾਲ ਲਿਆਂਦਾ ਨਮਕੀਨ ਬਿਸਕੁਟ। ਚਲੋ ਪੀਓ ਚਾਹ, ਆ ਲਓ। ਪਾਣੀ ਦੇ ਦਿਓ ਪਹਿਲਾਂ। ਟੈਗਰ ਨੂੰ ਲੱਗੀ ਮੈਂ ਰੋਟੀ ਪਾਉਣ, ਨਾਲ ਪੈਡੀਗਰੀ ਆ, ਨਾਲ ਰੋਟੀ ਆ, ਇਹ ਇਹਦੀ ਖੁਰਾਕ ਆ। ਤੇ ਬਾਅਦ ਚ ਆਪਾਂ ਦਵਾਂਗੇ ਇਹਨੂੰ ਦਹੀਂ। ਤੇ ਹੁਣ ਇਹਨੂੰ ਪਾਉਂਦੇ ਖਾਣਾ। ਵੇਖਿਓ, ਇਹਨੂੰ ਸਿਖਾਇਆ ਆਪਾਂ ਸ਼ੇਕ ਕਰਨਾ। ਨੋ ਨੋ ਨੋ।
ਆਹ ਦੇਖੋ, ਬਹਿ ਗਿਆ।
ਨੋ ਨੋ।
ਬਹਿ ਗਿਆ।
ਨੋ।
ਗੁੱਡ ਬੱਚਾ ਵਾ।
ਸ਼ੇਕ, ਗੁੱਡ ਬੱਚਾ, ਸ਼ੇਕ, ਈਟ। ਕਿਆ ਕਿੱਦਾਂ ਕਰਦਾ ਇਹਨਾਂ।
ਸਿਆਣਾ ਵਾ।
ਹਾਂ, ਇਹਨਾਂ ਨੇ ਬੜੀ ਮੁਸ਼ਕਲ ਸਿਖਾਇਆ ਇਹਨੂੰ।
ਹਾਂ, ਇਹਨੂੰ ਬੜੀ ਮੁਸ਼ਕਲਾਂ ਸਿਖਾ ਦਿਆ।
ਹਾਂਜੀ। ਸੁਰਖਾਬ ਖਾਂਦਾ ਪਿਆ ਰੋਟੀ, ਨਾਲ ਨਾਲ ਮਿਊਜ਼ਿਕ ਸੁਣਦੇ ਆ। ਤੇ ਆਹ ਵੇਖੋ, ਇਹ ਤਿਆਰ ਹੋ ਗਏ ਨਹਾ ਕੇ, ਇਹ ਚੱਲੇ ਆ ਸਟੂਡੀਓ ਤੇ ਫਿਰ ਬਾਅਦ ਚ ਆਪਾਂ ਵੀ ਜਾਵਾਂਗੇ।
ਕੰਘੀ ਬਣਾਈ। ਕੰਘੀ ਦੇ।
ਰੋਟੀ ਰੂਟੀ ਤੇ ਆਪਾਂ ਖਾ ਲਈ ਸੀ ਤੇ ਹੁਣ ਬਰਤਨ ਸਾਫ਼ ਕਰਨ ਵਾਲੇ ਸੀ। ਮੈਂ ਕਿਹਾ ਬਰਤਨ ਸਾਫ਼ ਕਰ ਲੈਣੀ, ਤੇ ਮੈਂ ਲੱਗ ਪਈ ਹੁਣ ਬਰਤਨ ਸਾਫ਼ ਕਰਨ। ਆਪਾਂ ਹੋ ਗਏ ਆ ਤਿਆਰ ਤੇ ਆਪਾਂ ਚੱਲੇ ਆ ਸਟੂਡੀਓ। ਨਾਲ ਆਪਾਂ ਬਣਾ ਲਈ ਹੈ ਚਾਹ, ਨਾਲ ਪਾਣੀ ਲੈ ਲਿਆ ਠੰਡਾ ਠੰਡਾ। ਤੇ 2 ਵੱਜ ਚੁੱਕੇ ਆ ਤੇ ਹੁਣ ਆਪਾਂ ਚਾਹ ਪੀਵਾਂਗੇ, ਸਟੂਡੀਓ ਚੱਲੇ ਆ।
ਚਲ।
ਆਪਾਂ ਪਹੁੰਚ ਗਏ ਆ ਸਟੂਡੀਓ ਤੇ ਵਿਖਾਉਂਦੇ ਆ ਕੀ ਕਰਨ ਦੇ ਆ।
ਲਓ ਜੀ, ਵੇਖੋ ਇਹ ਡੇ ਆ ਕੰਮ ਕਰਨ, ਗਾਣੇ ਦਾ ਮਿਊਜ਼ਿਕ ਬਣਾਉਣ ਡੇ ਆ। ਤੇ ਆਪਣਾ ਏਸੀ ਵੀ ਆ ਵੇਖੋ ਬਣ ਕੇ ਤਿਆਰ ਹੋ ਗਿਆ ਵਾ। ਸਾਰੀਆਂ ਗਰਮੀਆਂ ਆਪਾਂ ਉੱਦਾਂ ਹੀ ਨਿਕਲ ਗਈਆਂ ਤੇ ਏਸੀ ਬਣਾਇਆ ਨਹੀਂ ਗਿਆ। ਹੁਣ ਕੱਲ੍ਹ ਪਰਸੋਂ ਗਏ ਸੀ ਇਹ ਸ਼ਹਿਰ ਤੇ ਬਣਾ ਕੇ ਲਿਆਏ ਏਸੀ, ਤੇ ਹੁਣ ਆਪਾਂ ਸਟੂਡੀਓ ਆ ਗਏ ਆ। ਘਰੇ ਗਰਮੀ ਬਹੁਤ ਜ਼ਿਆਦਾ ਲੱਗਦੀ ਆ ਤੇ ਸਾਰਾ ਦਿਨ ਫਿਰ ਅਸੀਂ ਸਟੂਡੀਓ ਹੀ ਰਵਾਂਗੇ ਤੇ ਸ਼ਾਮ ਨੂੰ 5 ਵਜੇ ਘਰ ਜਾਵਾਂਗੇ।
ਹੁਣ ਲੱਗੇ ਆਪਾਂ ਚਾਹ ਦਾ ਕੰਮ ਸ਼ੁਰੂ ਕਰਨ ਤੇ ਭੁਜੀਆ ਵੀ ਇਹਨਾਂ ਲੈ ਆਂਦਾ ਵਾ ਤੇ ਮੈਂ ਹੁਣ ਨਾ ਭੁਜੀਆ ਕੱਢ ਦਿੰਦਾ ਇਹਦੇ ਵਿੱਚ। ਵੇਖ ਲਓ ਭੁਜੀਆ ਕਿੱਡਾ ਸੋਹਣਾ ਵਾ ਔਰ ਸਵਾਦੀ ਸਵਾਦੀ ਇਹ ਵਿੱਚ ਆ ਗਿਰੀਆਂ ਵੀ ਆ। ਤੇ ਮੈਂ ਉਹਨਾਂ ਦੀ ਵੇਟ ਕਰਦਾ ਪਿਆ ਉਦੋਂ ਦਾ ਹੀ। ਤੇ ਮੈਡਮ ਕੀ ਆਂਦੇ ਫਿਰ ਗਵਾਂਢੀ ਤੈਨੂੰ?
ਹਾਂਜੀ, ਨਹੀਂ, ਮੈਨੂੰ ਸਵੇਰ ਦੀ ਟੈਨਸ਼ਨ ਜੀ ਬੜੀ ਸੀ ਤੇ।
ਟੈਨਸ਼ਨ ਕਾਹਦੀ?
ਉਹੀ ਆਪਣੇ ਘਰ ਸੱਪ ਬਾਰ-ਬਾਰ ਆਉਂਦੇ ਆ।
ਹੂੰ
ਤੇ ਉਹ ਕਹਿੰਦੇ ਪਏ ਸੀ ਵੀ ਇੱਕ ਵਾਰੀ ਨਾਗੀਆਣੇ ਜਾਓ ਤੁਸੀਂ, ਉੱਥੇ ਸੱਪਾਂ ਦੀ ਵਰਮੀ ਆ ਕਹਿੰਦੇ।
ਹੂੰ ਠੀਕ ਆ।
ਤੇ ਇੱਕ ਵਾਰੀ ਆਪਾਂ ਜਾਵਾਂਗੇ, ਮੱਥਾ ਟੇਕ ਆਵਾਂਗੇ।
ਹਾਂ ਠੀਕ ਹੈ ਜੀ, ਹੁਣ ਆਪਾਂ ਸਾਡਾ ਪਲਾਨਿੰਗ ਇਹ ਬਣ ਰਹੀ ਹੈ ਕਿ ਆਪਾਂ ਨਾਗੀਆਣਾ ਸਾਹਿਬ ਜਾਵਾਂਗੇ। ਸੱਪ ਬਹੁਤ ਨਿਕਲ ਰਿਹਾ ਨਾ, ਤੇ ਸਾਰੇ ਸਾਨੂੰ ਸਲਾਹ ਦਿੱਤੀ ਆ ਵੀ ਨਾਗੀਆਣਾ ਸਾਹਿਬ ਜਾਓ ਤੁਸੀਂ, ਮੱਥਾ ਟੇਕ ਕੇ ਆਓ, ਤੇ ਅਸੀਂ ਨਾਲੇ vlog ਵੀ ਸ਼ੂਟ ਕਰਾਂਗੇ। ਉਹ ਸਾਡਾ vlog ਜ਼ਰੂਰ ਵੇਖਿਓ।
ਨਾਲੇ ਮੇਰੀ ਸਿਸਟਰ ਦਾ ਉੱਥੇ ਘਰ ਆ, ਉਹਨਾਂ ਕੋਲ ਵੀ ਜਾਵਾਂਗੇ, ਉਹਨਾਂ ਨਾਲ ਮਿਲਾਵਾਂਗੇ ਤੁਹਾਨੂੰ ਤੇ ਨਾਲੇ ਗੁਰਦੁਆਰੇ ਮੱਥਾ ਟੇਕ ਆਵਾਂਗੇ। ਤੇ ਸੱਪ ਸਾਡੇ ਘਰ ਨਾ ਪਹਿਲਾਂ ਵੀ ਆ ਰਹੇ ਸੀ, ਹੁਣ ਨਹੀਂ ਆਏ, ਨਹੀਂ ਆ ਵੀ ਹੁਣ ਆ ਰਹੇ ਆ। ਜਦੋਂ ਅਸੀਂ vlog ਨਹੀਂ ਸੀ ਨਾ ਸ਼ੂਟ ਕਰਦੇ, ਉਦੋਂ ਵੀ 3-4 ਵਾਰੀ ਸੱਪ ਆਏ ਬਹੁਤ ਵੱਡੇ ਵੱਡੇ, ਤੇ ਉਦੋਂ ਵੀ ਫਿਰ ਭਜਾਏ ਆਪਾਂ।
ਮੈਂ ਚਾਹ ਫੜ ਲਾਂ। ਹੁਣ ਲੱਗੇ ਆਪਾਂ ਚਾਹ ਪੀਣ, ਛੱਡੋ ਇਹਨਾਂ ਗੱਲਾਂ ਨੂੰ, ਚਾਹ ਪੀਏ। ਹੁਣ ਚਾਹ ਦਾ ਹੀ ਮਜ਼ਾ ਖਰਾਬ ਹੋ ਜਾਣਾ ਤੇ ਸੱਪਾਂ ਨੂੰ ਛੱਡੋ, ਸੱਪਾਂ ਨੂੰ ਬਾਅਦ ਚ ਵੇਖਾਂਗੇ। ਸੱਪਾਂ ਨਾਲ ਨਜਿੱਠ ਲੈਣਾ ਬਾਬਾ ਜੀ ਨੇ ਆਪੇ ਹੀ।
ਸੱਪ ਨੂੰ ਤੇ ਮੈਂ ਫੜ ਲੈਣਾ। ਨਹੀਂ, ਮੈਂ ਨਜਿੱਠਣਾ ਸੱਪਾਂ ਨਾਲ।
ਡਰ ਬੜਾ ਲੱਗਦਾ।
ਮੈਨੂੰ ਨਹੀਂ ਲੱਗਦਾ।
ਹੁਣ ਥੋੜਾ ਵੇਖਣ ਹੋ ਰਹੇ, ਹੁਣ ਘੱਟ ਡਰ ਲੱਗਦਾ। ਲਾਗੇ ਆਪਣੇ ਪੈਲੀਆਂ ਵੀ ਬੜੀਆਂ ਨਾ ਨੀਲਾ।
ਗਰਮ ਗਰਮ ਚਾਹ ਦੇ ਨਾਲ ਭੁਜੀਆ। ਚਾਹ ਤੇ ਬੜੀ ਟੇਸਟੀ ਬਣਾਈ।
ਟੇਸਟੀ ਬਣੀ। ਸਟੂਡੀਓ ਤੋਂ ਆ ਕੇ ਨਾ ਸਾਡਾ ਸੈਰ ਦਾ ਟਾਈਮ ਹੋ ਗਿਆ ਸੀ ਤੇ ਅਸੀਂ ਸੈਰ ਦਾ,
ਕਿਹਦਾ? ਸੈਡ ਲੱਗਣਾ ਮੈਨੂੰ, ਮੈਂ ਵੀ ਸੈਡ ਬੋਲਿਆ।
ਨਹੀਂ ਨਹੀਂ, ਸੈਰ ਦਾ ਮੈਂ ਕਹਿਣ ਡਈ।
ਹੂੰ।
ਤੇ ਹੁਣੇ ਅਸੀਂ ਵਾਪਸ ਆਏ ਸੈਰ ਕਰਕੇ ਤੇ ਆ ਮੈਨੂੰ ਪਸੀਨਾ ਕਿੰਨਾ ਆਇਆ ਆ ਵੇਖੋ, ਸਾਰਾ ਪਸੀਨੇ ਨਾਲ ਮੂੰਹ ਭਿੱਜਾ ਪਿਆ ਤੇ ਇੰਨੀ ਜ਼ਿਆਦਾ ਗਰਮੀ ਆ ਤੇ ਬਹੁਤ ਜ਼ਿਆਦਾ ਪਸੀਨਾ ਆਇਆ। ਤੇ ਅੱਜ ਦਾ vlog ਆਪਾਂ ਇੱਥੇ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਕਿਸੇ ਹੋਰ vlog ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।